ਕਿਉਂਕਿ ਬਹੁਤ ਵੱਡਾ ਇਹ ਤਰਾਸਦੀ ਆ ਪੰਜਾਬ ਦੀ ਔਰ ਬਾਰ-ਬਾਰ ਪੰਜਾਬ ਦਾ ਨੁਕਸਾਨ ਹੋ ਰਿਹਾ। ਔਰ ਜੇ ਮਤਲਬ ਐਸੇ ਹਾਲਾਤਾਂ ਵਿੱਚ ਜਦੋਂ ਕੇਂਦਰ ਨੇ ਮਤਲਬ ਇਹਨੂੰ ਨਾਜ਼ੁਕ ਹੜ੍ਹਾਂ ਦੇ ਸਥਿਤੀ ਪੀੜਤ ਸੂਬਾ ਐਲਾਨਤਾ ਹੋਵੇ ਅਤੇ ਜੇ ਅਸੀਂ ਹੁਣ ਵੀ ਪੰਜਾਬ ਲਈ ਕੁਛ ਨਾ ਲੈ ਸਕੇ ਤਾਂ ਇਤਿਹਾਸ ਸਾਨੂੰ ਮਾਫ ਨਹੀਂ ਕਰੇਗਾ। ਸੋ ਇਸ ਲਈ ਇਹ ਪਹਿਲਾਂ ਅਸੀਂ ਇਹਨਾਂ ਨੂੰ ਦੇਖ ਰਹੇ ਹਾਂ, ਜੇ ਇਹਨਾਂ ਨੇ ਨਾ ਕੁਛ ਕੀਤਾ ਤਾਂ ਸਾਡੀ ਪਾਰਟੀ ਜ਼ਰੂਰ ਇਸ ਬਾਰੇ ਯਤਨ ਕਰੇਗੀ।
ਤੁਸੀਂ ਇੰਟਰਸਟੇਟ ਦੀ ਗੱਲ ਕੀਤੀ ਹੈ, ਜਿਵੇਂ ਹਾਂਸੀ ਬਟਾਣਾ ਦੀ ਆਪਾਂ ਗੱਲ ਕਰਦੇ ਹਾਂ, 2006-7 ਵਿੱਚ ਨਿਕਲੀ ਸੀ, ਇਹ ਵੀ ਇੰਟਰਸਟੇਟ ਦਾ ਮਸਲਾ ਸੀ, ਪਰ ਉਸ ਟਾਈਮ ਰੋਕੀ ਨਹੀਂ ਗਈ ਹੈ।
ਨਹੀਂ, ਉਸ ਟਾਈਮ ਤਾਂ ਬੜਾ ਅਸੀਂ ਜ਼ੋਰ ਲਾ ਕੇ, ਧਰਨੇ ਲਾ ਕੇ ਤਾਂ ਹੀ ਤਾਂ ਇਹ ਰੁਕੀ। ਮਤਲਬ ਅਸੀਂ ਇਹਨੂੰ ਪੰਕਚਰ ਨਹੀਂ ਕਰਨ ਦਿੱਤਾ। ਬੇਸ਼ੱਕ ਇਹਨੂੰ ਹਾਂਸੀ ਬਟਾਣਾ ਨਹਿਰ ਭਾਵੇਂ ਪੱਕੀ ਕਰ ਲਈ, ਪਰ ਇਹਨੂੰ ਅਸੀਂ ਸਮਾਣੇ ਦੇ ਲਵੇ ਇਹਨੂੰ ਪੰਕਚਰ ਨਹੀਂ ਕਰਨ ਦਿੱਤਾ, ਇਸ ਬਣਾ 'ਤੇ ਕਿ ਜਿਹੜਾ ਕਾਨੂੰਨ ਆ BBMB ਦਾ, ਉਹਦੇ ਮੁਤਾਬਕ ਰਸਤੇ 'ਚ ਭਾਖੜਾ ਨਹਿਰ ਜਿਹੜੀ ਪੰਕਚਰ ਨਹੀਂ ਹੋ ਸਕਦੀ। ਇਸ ਬਣਾ 'ਤੇ ਅਸੀਂ ਰੋਕਿਆ, ਇਹ ਉਦੋਂ ਦੀ ਰੁਕੀ ਖੜ੍ਹੀ ਆ।
ਜਿਵੇਂ ਘੱਗਰ ਦੀ ਡਾਫ ਦਾ ਸੰਬੰਧ ਜਿਹੜਾ।
ਹਾਂ, ਘੱਗਰ ਦੀ ਡਾਫ ਦੇ ਸੰਬੰਧ 'ਚ ਅਸੀਂ ਟਰਾਈ ਕੀਤੀ ਸੀ, ਕੋਸ਼ਿਸ਼ ਕੀਤੀ ਸੀ, ਪਰ ਉਸ ਸਮੇਂ ਭਾਵੇਂ ਕਿ ਮਤਲਬ ਕੇਂਦਰ 'ਚ ਵੀ ਕਾਂਗਰਸ ਦੀ ਸਰਕਾਰ ਸੀ, ਇੱਥੇ ਵੀ ਸੀ। ਅਸੀਂ ਕੋਸ਼ਿਸ਼ ਕੀਤੀ ਸੀ। ਹਰਿਆਣੇ 'ਚ ਕਾਂਗਰਸ ਦੀ ਸਰਕਾਰ ਹੋਣ ਕਰਕੇ ਇੱਥੇ ਵਾਲਿਆਂ ਨੇ ਬਹੁਤਾ ਜ਼ੋਰ ਨਹੀਂ ਲਾਇਆ। ਉਹ ਕਿਤੇ ਘਾਟ ਰਹਿ ਗਈ। ਕਈ ਗੱਲਾਂ ਸਾਰੀਆਂ ਮਤਲਬ ਉਸ ਟਾਈਮ ਨਹੀਂ ਹੋਈਆਂ, ਪਰ ਜੇ ਹੁਣ ਨਹੀਂ ਹੋਈਆਂ ਤਾਂ ਹੁਣ ਵਾਰ-ਵਾਰ ਸਾਹਮਣੇ ਆ ਰਹੀਆਂ ਨੇ। ਹੁਣ ਤਾਂ ਇਹਨਾਂ ਨੂੰ ਮੇਰਾ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ, ਕਿਉਂਕਿ ਪਿਛਲੇ ਸਮੇਂ ਵਿੱਚ ਕੁਦਰਤੀ ਇਸ ਖਿੱਤੇ 'ਚੋਂ ਤਿੰਨ ਚਾਰ ਮੁੱਖ ਮੰਤਰੀ ਰਹਿ ਲਏ। ਬਾਦਲ ਸਾਹਿਬ ਦਾ ਵੀ ਉਹਨਾਂ ਦੇ ਜਿਹੜੇ ਹੈ ਪਾਰਲੀਮੈਂਟ ਦਾ ਹਲਕਾ ਮਾਨਸਾ ਜ਼ਿਲ੍ਹਾ ਬਠਿੰਡੇ ਦਾ ਪੈਂਦਾ। ਭਗਵੰਤ ਮਾਨ ਜੀ ਆਪ ਸੰਗਰੂਰ ਦੇ ਹੀ ਨੇ, ਲਹਿਰਾ ਗਾਗਾ ਸਭ ਤੋਂ ਵੱਧ ਨੁਕਸਾਨ ਹੁੰਦਾ ਮੋਨਕ ਏਰੀਏ ਦਾ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਰਹੇ, ਉਹਨਾਂ ਦੀ ਧਰਮ ਪਤਨੀ ਬੀਬੀ ਜੀ ਮਹਾਰਾਣੀ ਪ੍ਰਨੀਤ ਕੌਰ MP ਰਹੇ ਇਸ ਇਲਾਕੇ 'ਚੋਂ। ਮਤਲਬ ਕੁਦਰਤੀ ਤੌਰ 'ਤੇ ਮੈਡਮ ਭੱਠਲ ਵੀ CM ਰਹਿ ਲਏ। ਕੁਦਰਤੀ ਚਾਰ ਮੁੱਖ ਮੰਤਰੀ ਇਸ ਖਿੱਤੇ 'ਚ ਰਹਿ ਲਏ। ਮਤਲਬ ਇਹ ਜਿਹੜੀ ਅਹਿਮ ਸਮੱਸਿਆ ਇਹ ਸੌਰਟ ਆਊਟ ਨਹੀਂ ਹੋਈ, ਪਰ ਅਸੀਂ ਕਿਸੇ 'ਤੇ ਦੋਸ਼ ਨਹੀਂ ਲਾਉਣਾ ਚਾਹੁੰਦੇ। ਮੈਂ ਇਹ ਕਹਿਣਾ ਵੀ ਇਹਦੇ 'ਚ ਹੁਣ ਇਹਦਾ ਮਤਲਬ ਵੀ ਸਾਰੇ ਕਿਤੇ ਨਾ ਕਿਤੇ ਸਾਰਿਆਂ ਨੂੰ ਮੌਕਾ ਮਿਲਿਆ ਅਤੇ ਹੁਣ ਤਾਂ ਸਾਰਿਆਂ ਨੂੰ ਇੱਕ ਦੂਜੇ 'ਤੇ ਦੂਸ਼ਣਬਾਜ਼ੀ ਕਰਨ ਦੀ ਥਾਂ, ਇੱਕ ਦੂਜੇ ਨੂੰ 'ਤੇ ਇਲਜ਼ਾਮ ਲਾਉਣ ਦੀ ਥਾਂ, ਇੱਕ ਦੂਜੇ ਦੀਆਂ ਕਮਜ਼ੋਰੀਆਂ ਕੱਢਣ ਦੀ ਥਾਂ ਹੁਣ ਤਾਂ ਉਸਾਰੂ ਹੱਲ ਲੱਭਣ ਦੀ ਲੋੜ ਆ। ਹੁਣ ਤਾਂ ਇੱਕ ਮਤਲਬ ਮੈਂ ਸਮਝਦਾ ਇੱਕ ਦੂਜੇ ਦੀ ਨੁਕਤਾਚੀਨੀ ਕਰਕੇ ਕਰਨ ਦੀ ਥਾਂ ਇਕੱਠੇ ਹੋ ਕੇ ਇੱਕ ਸੁਰਤਾ ਦਿਖਾਉਣ ਦੀ ਲੋੜ ਆ, ਤਾਂ ਕਿ ਅਸੀਂ ਇਸ ਸਮੇਂ ਦਾ ਫਾਇਦਾ ਲੈ ਕੇ ਮਤਲਬ ਪੰਜਾਬ ਨੂੰ ਕੁਛ ਦਿਲਵਾ ਸਕੀਏ। ਦੇਖੋ, ਵੱਡੀ ਗੱਲ ਇਹ ਆ ਵੀ ਜੋ ਪ੍ਰਧਾਨ ਮੰਤਰੀ ਜੀ 1600 ਕਰੋੜ ਰੁਪਏ ਦਾ ਐਲਾਨ ਕਰਕੇ ਗਏ, ਉਹ ਤਾਂ ਬਹੁਤ ਥੋੜ੍ਹਾ, ਉਹ ਤਾਂ ਇੱਕ ਕਿਸਮ ਦਾ ਮਖੌਲ ਸੀ। ਉਹ ਜੋ ਵੱਡਾ ਨੁਕਸਾਨ ਹੋਇਆ, ਕੇਂਦਰ ਨੇ ਆਪ ਮੰਨ ਲਿਆ ਵੀ ਅਤੀ ਗੰਭੀਰ ਹੜ੍ਹ ਪੀੜਤ ਸੂਬਾ, ਉਹਦੇ 'ਚ ਫਿਰ ਅਤੀ ਗੰਭੀਰ ਹੜ੍ਹ ਪੀੜਤ ਸੂਬੇ ਨੂੰ ਵੀ 1600 ਕਰੋੜ ਤੇ ਹਿਮਾਚਲ ਨੂੰ ਵੀ 1500 ਕਰੋੜ। ਤੇ ਹਿਮਾਚਲ ਤੇ ਪੰਜਾਬ ਦਾ ਤਾਂ ਨੁਕਸਾਨ ਕਿਤੇ ਜ਼ਿਆਦਾ। ਪੰਜਾਬ ਦੇ ਕਿਸਾਨ ਨੇ ਤਾਂ 25-25, 30-30 ਹਜ਼ਾਰ ਪ੍ਰਤੀ ਏਕੜ ਪਿੱਛੇ ਖਰਚਾ ਕਰ ਲਿਆ ਫਸਲ ਤੇ, ਤੇ 50-50 ਹਜ਼ਾਰ ਦੀ ਝੋਨਾ ਨਿਕਲਣਾ ਸੀ ਔਸਤਨ, ਮਤਲਬ ਉਹ ਵੀ ਗਿਆ ਤੇ ਖਰਚਾ ਵੀ ਗਿਆ। ਪੰਜਾਬ ਦੀਆਂ ਪ੍ਰਤੀਸ਼ਤ ਤਾਂ ਹੋਰ ਨੇ। ਤੇ ਅਸੀਂ ਇਹ ਜ਼ਰੂਰ ਕਿਹਾ ਚਾਹੁੰਦੇ ਹਾਂ ਵੀ ਉਹ ਜਿਵੇਂ ਕਹਿੰਦੇ ਆ, ਘਰ 'ਚ ਆਈ ਗੰਗਾ 'ਚ ਇਸ਼ਨਾਨ ਕਰਨ ਤੋਂ ਲਾਂਭੇ ਰਹਿ ਗਿਆ ਪੰਜਾਬ, ਕਿਉਂਕਿ ਨਾ ਤਾਂ ਕੋਈ ਸੀਨੀਅਰ ਵਜ਼ੀਰ ਗਿਆ। ਮੁੱਖ ਮੰਤਰੀ ਸਾਹਿਬ ਜੇ ਬਿਮਾਰ ਸੀ ਤਾਂ ਕੋਈ ਸੀਨੀਅਰ ਵਜ਼ੀਰ ਜਾਣਾ ਚਾਹੀਦਾ ਸੀ। ਪਹਿਲੀ ਗੱਲ ਤਾਂ ਜਿਹੜਾ ਵਾਟਰ ਰਿਸੋਰਸ ਮੰਤਰਾਲੇ ਨਾਲ ਸੰਬੰਧਿਤ ਮੰਤਰੀ ਆ, ਉਹੀ ਨਹੀਂ ਗਿਆ। ਦੂਜੀ ਗੱਲ, ਫਾਈਨਾਂਸ ਮਿਨਿਸਟਰ ਨੂੰ ਜਾਣਾ ਚਾਹੀਦਾ ਸੀ। ਤੇ ਤਾਂ ਕਿਉਂ ਠੀਕ ਹੈ, ਜਿਹੜੇ ਮਾਨਯੋਗ ਮੰਤਰੀ ਗਏ ਉਹਨਾਂ ਨੇ ਪੰਜਾਬ ਦਾ ਕੇਸ ਰੱਖਿਆ, ਪਰ ਪੰਜਾਬ ਦਾ ਕੇਸ ਰੱਖਣ ਲੱਗੇ ਉਲਝ ਗਏ। ਮਤਲਬ ਚੀਫ ਸੈਕਟਰੀ ਸਾਹਿਬ ਨੇ ਹੋਰ ਅੰਕੜੇ ਦੇਤੇ, ਮੰਤਰੀਆਂ ਨੇ ਹੋਰ ਦੇਤੇ। ਜੇ ਫਾਈਨਾਂਸ ਮਿਨਿਸਟਰ ਖੁਦ ਗਏ ਹੁੰਦੇ ਤਾਂ ਅੰਕੜੇ ਗਲਤ ਨਾ ਰੱਖੇ ਜਾਂਦੇ।
ਆਮ ਆਦਮੀ ਪਾਰਟੀ ਜਿਹੜੇ ਦੋ ਵਜ਼ੀਰ ਗਏ ਨੇ, ਕੰਮ ਦੇ ਨਹੀਂ ਸੀ ਮਤਲਬ?
ਨਹੀਂ, ਵਜ਼ੀਰ ਤਾਂ ਕੰਮ ਦੇ ਸੀ, ਚੰਗੇ ਆ, ਰਿਸਪੈਕਟੇਬਲ ਆ, ਪਰ ਹਰ ਵਜ਼ੀਰ ਨੂੰ ਆਪਣੇ ਆਪਣੇ ਮਹਿਕਮੇ ਦੀ ਪਹਿਚਾਣ ਹੁੰਦੀ ਆ, ਜਾਣਕਾਰੀ ਹੁੰਦੀ ਆ।
ਤੁਸੀਂ ਕਿ ਆਪਣੀ ਰੇਤ, ਆਪਣਾ ਮਤਲਬ ਖੇਤ ਦੀ ਜਿਹੜੀ ਗੱਲ ਇਹਨਾਂ ਸ਼ੁਰੂ ਕੀਤੀ ਹੈ ਤੁਸੀਂ, ਤੇ ਇਸ ਆਪਣੇ ਸਾਰੇ ਚ ਵਿਚਰੇ ਹੋ ਤੁਸੀਂ। ਕਈ ਕਿਸਾਨਾਂ ਦੇ ਜਿਹੜੇ ਜਿੱਥੋਂ ਢਾਹ ਲਾਉਂਦਾ ਘੱਗਰ, ਉੱਥੋਂ ਉਹ ਬੰਨ ਵੀ ਤੋੜ ਦਿੰਦਾ ਤੇ ਮਿੱਟੀ ਵੀ ਜਿਹੜੀ ਉਹ ਪੁੱਟ ਦਿੰਦਾ ਖੇਤਾਂ ਦੀ, ਉਹ ਵੀ ਤਾਂ ਹੋਣਾ ਚਾਹੀਦਾ। ਹੁਣ ਸਾਡੇ ਪਿੰਡ ਦੀ ਕੁਝ ਕਿਸਾਨਾਂ ਨੇ ਜਿਹੜੀ ਮਿੱਟੀ ਪਾਈ ਸੀ ਪਿਛਲੀ ਵਾਰ, 7-8 ਲੱਖ ਦੀ ਮਿੱਟੀ 2-3 ਕਿੱਲਿਆਂ 'ਚ ਪਾਈ ਸੀ।
ਖਾਰ ਕੇ ਲਏ ਜੀ।
ਹਨਾ, ਉਹ ਜਾ ਕੇ ਮੁੱਲ ਮਿੱਟੀ ਮਤਲਬ 15-20 ਕਿਲੋਮੀਟਰ ਤੋਂ ਲੈ ਕੇ ਆਏ ਨੇ ਤੇ ਉਸੇ ਘੱਗਰ ਚੋਂ ਉੱਥੋਂ ਵੀ ਭਰ ਕੇ ਉਹ ਨਾਲ ਹੀ ਪਾ ਸਕਦੇ ਸੀਗੇ। ਵੀ ਜੇ ਇਦਾਂ ਦਾ ਕੋਈ ਹੱਕ ਦਿੱਤਾ ਵੀ ਤੁਸੀਂ ਆਪਣੀ ਰੇਤ ਵੇਚ ਸਕਦੇ ਹੋ, ਤੇ ਜਿੱਥੇ ਇਹੋ ਜਿਹਾ ਨੁਕਸਾਨ ਹੁੰਦਾ ਉੱਥੇ ਭਰਨ ਲਈ ਸਰਕਾਰ ਨੂੰ ਵੀ ਫਾਇਦਾ ਤੇ ਨਾਲ ਇਹਨਾਂ ਨੂੰ ਵੀ ਫਾਇਦਾ।
ਇਹ ਤੁਹਾਡਾ ਸੁਝਾਅ ਜਿਹੜਾ ਇਹ ਵੀ ਅਸੀਂ ਇਹ ਚਿੱਠੀ 'ਚ ਪਾਵਾਂਗੇ। ਬਾਕੀ ਇਹ ਗੱਲ ਠੀਕ ਆ ਵੀ ਜਿੱਥੇ ਬਹੁਤ ਸਾਰੇ ਖੇਤ ਸਿਲਟ ਨਾਲ ਭਰ ਗਏ, ਉੱਥੇ ਬਹੁਤ ਸਾਰੇ ਖੇਤਾਂ ਦੀ ਮਿੱਟੀ ਮਤਲਬ ਇਰੋਜ਼ਨ ਹੋ ਗਿਆ, ਖੁਰ ਗਈ। ਜਿੱਥੇ ਖੋਰਾ ਲੱਗ ਗਿਆ, ਉਹਦੀ ਭਰਪਾਈ ਲਈ ਵੀ ਕਿਸਾਨਾਂ ਨੂੰ ਮਤਲਬ ਸਪੋਰਟ ਕਰਨੀ ਚਾਹੀਦੀ ਹੈ।
ਇਸ ਵੇਲੇ ਮੁੱਖ ਮੰਤਰੀ ਸਾਹਿਬ ਹੈਗੇ ਨੇ ਜਿਹੜੇ, ਉਹ ਭਗਵੰਤ ਸਿੰਘ ਮਾਨ ਨੇ। ਜਿਵੇਂ ਸਾਡੇ ਕੈਬਨਿਟ ਮੰਤਰੀ ਜੀ ਨੇ, ਅਸ਼ਵਨੀ ਵੈਸ਼ਨਵ ਜੀ ਨੇ ਇਹ ਗੱਲ ਕਹੀ ਆ ਵੀ ਮੈਂ ਉਹਨਾਂ ਨਾਲ ਟੈਲੀਫੋਨ ਤੇ ਗੱਲ ਵੀ ਕਰੂੰਗਾ, ਮੈਂ ਚਿੱਠੀ ਵੀ ਲਿਖੂੰਗਾ ਤੇ ਚੀਫ ਸੈਕਟਰੀ ਨੂੰ ਸਾਡੇ ਸੀਆਰਬੀ ਚੇਅਰਮੈਨ ਲਿਖਣਗੇ। ਮੈਂ ਆਪ ਪੰਜਾਬ ਖਾਤਰ ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਆਪ ਉਹਨਾਂ ਤੋਂ ਟਾਈਮ ਵੀ ਲਵਾਂਗਾ, ਟਾਈਮ ਪਰ ਉਹ ਦਿੰਦੇ ਨਹੀਂਗੇ। ਮੈਂ ਚੀਫ ਸੈਕਟਰੀ ਉਹਨਾਂ ਤੋਂ ਵੀ ਟਾਈਮ ਲਵਾਂਗਾ। ਭਾਈ, ਹੱਥ ਜੋੜ ਕੇ ਇਹ ਪੰਜਾਬ ਖਾਤਰ, ਇਹ ਪੰਜਾਬ ਦਾ ਜਿਹੜਾ ਇਹ 50-60 ਸਾਲ ਦਾ ਜਿਹੜੀ ਇਹ ਜੱਦੋ ਜਹਿਦ ਆ ਆਪਣੇ ਸਾਰੇ, ਤੁਹਾਡਾ ਵੀ ਏਰੀਆ ਆਉਂਦਾ ਏ, ਤੁਹਾਡਾ ਵੀ ਮਾਲਵੇ 'ਚ ਹੀ ਆ, ਤੇ ਇਹਨੂੰ ਚੰਡੀਗੜ੍ਹ ਨਾਲ ਜੋੜਨ ਲਈ ਤੁਹਾਡੀ ਮਦਦ ਦੀ ਲੋੜ ਆ, ਕਿਉਂਕਿ ਤੁਸੀਂ ਲੋਕਾਂ ਨੇ ਇਸ ਵੇਲੇ ਮੁੱਖ ਮੰਤਰੀ ਬਣਾਏ ਹੋ ਤੇ ਤੁਸੀਂ ਸਿਰਫ ਜ਼ਮੀਨ ਅਕਵਾਇਰ ਕਰਾਉਣ ਲਈ, ਮੈਂ ਫੇਰ ਕਹਿਣਾ, ਅੱਜ ਪ੍ਰੋਜੈਕਟ, ਪੈਸੇ, ਸਭ ਕੁਝ ਸੈਂਕਸ਼ਨ ਹੋ ਕੇ 100% ਜਿਹੜਾ ਏ ਉਹ ਰੇਲਵੇ ਇਹਨੂੰ ਪੂਰਾ ਕਰੇਗੀ, ਚਾਹੇ ਉਹ ਜ਼ਮੀਨ ਦਾ ਹੋਵੇ, ਚਾਹੇ ਉਹ ਟਰੈਕ ਦਾ ਹੋਵੇ, ਚਾਹੇ ਉਹ ਰੇਲਵੇ ਸਟੇਸ਼ਨ ਹੋਣ, ਚਾਹੇ ਵੱਡੇ ਪੁਲ ਹੋਣ, ਚਾਹੇ ਉਹ RUB ਹੋਣ, ROB ਹੋਣ, ਜੋ ਵੀ ਅੰਡਰ ਬ੍ਰਿਜ, ਓਵਰ ਬ੍ਰਿਜ, ਸਭ ਕੁਝ। ਤੇ ਉਹ 'ਚ ਸਟੇਸ਼ਨ ਵੀ ਬਣਨੇ ਆ, ਉਹ 'ਚ ਜੰਕਸ਼ਨ ਵੀ ਬਣਨੇ ਆ। ਅਸੀਂ ਸਾਰਾ ਕੁਝ ਤਕਰੀਬਨ 3 ਸਾਲ ਦੇ ਅੰਦਰ ਅੰਦਰ ਇਹ ਚਾਹੁੰਦੇ ਆ ਵੀ ਇਹ ਪ੍ਰੋਜੈਕਟ ਜਿਹੜਾ ਹੈ ਉਦੋਂ ਵੀ ਛੇਤੀ ਇਹ ਪੂਰਾ ਹੋ ਜੇ। ਪਰ ਹੁਣ ਜ਼ਮੀਨ, ਕਿਉਂਕਿ ਐਡਮਿਨਿਸਟ੍ਰੇਸ਼ਨ ਤੁਹਾਡੀ ਆ, ਲੋਕਲ ਡਿਪਟੀ ਕਲੈਕਟਰ, ਤਿੰਨ ਡੀਸੀਆਂ ਦੀ ਲੋੜ ਪੈਣੀ ਆ ਉੱਥੇ ਤੁਹਾਡੇ, ਮੋਹਾਲੀ ਦੇ ਡੀਸੀ ਦੀ, ਫਤਿਹਗੜ੍ਹ ਸਾਹਿਬ ਦੇ ਡੀਸੀ ਦੀ, ਪਟਿਆਲੇ ਦੇ ਡੀਸੀ ਦੀ। ਉਦੋਂ ਬਾਅਦ ਤਿੰਨ ਮੈਂਬਰ ਪਾਰਲੀਮੈਂਟ ਪੈਂਦੇ ਆ ਸੀਟਾਂ ਦੇ। ਸਭ ਤੋਂ ਪਹਿਲਾਂ ਪਟਿਆਲੇ 'ਚ ਆਮ ਆਦਮੀ ਪਾਰਟੀ ਤੋਂ ਜਿਹੜੇ ਕਾਂਗਰਸ 'ਚ ਆਏ ਧਰਮਵੀਰ ਗਾਂਧੀ ਜੀ, ਉਹ ਐਮਪੀ ਪੈਂਦੇ ਆ। ਫਤਿਹਗੜ੍ਹ ਸਾਹਿਬ ਤੋਂ ਜਿਹੜੀ ਜ਼ਮੀਨ ਵਿੱਚ ਆਉਣੀ ਆ, ਉਹ ਅਮਰ ਸਿੰਘ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਪੈਂਦੇ ਆ। ਮੋਹਾਲੀ ਦੇ ਵਿੱਚ ਸਾਡੇ ਕੰਗ ਸਾਹਿਬ ਜਿਹੜੇ ਆ, ਉਹ ਆਮ ਆਦਮੀ ਪਾਰਟੀ ਦੇ ਐਮਪੀ ਪੈਂਦੇ ਆ। ਮੈਂ ਤਿੰਨੋਂ ਮੈਂਬਰ ਪਾਰਲੀਮੈਂਟਾਂ ਨੂੰ ਵੀ ਅੱਜ ਮੈਂ ਆਪ ਲੈਟਰ ਵੀ ਲਿਖੂੰਗਾ, ਬੇਨਤੀ ਵੀ ਕਰੂੰਗਾ ਵੀ ਤੁਸੀਂ ਇਹਨੂੰ ਆਪਣਾ ਪ੍ਰੋਜੈਕਟ ਪੰਜਾਬ ਦਾ, ਕਿਉਂਕਿ ਤੁਸੀਂ ਵੀ ਪੰਜਾਬੀ ਹੋ, ਅੱਜ ਮੁੱਲ ਮੋੜਨ ਦਾ ਸਮਾਂ ਹੈ, ਇਹਦੇ ਵਿੱਚ ਜੋ ਵੀ ਜਿਸ ਤਰੀਕੇ ਨਾਲ ਵੀ ਸਹਿਮਤੀ ਨਾਲ ਸਾਰਿਆਂ ਨਾਲ, ਕਿਉਂਕਿ ਜ਼ਮੀਨ ਬਹੁਤ ਥੋੜੀ ਚਾਹੀਦੀ ਹੈ, ਕਿਉਂਕਿ ਲਾਈਨ ਹੀ ਪਛਣੀ ਹੁੰਦੀ ਹੈ, ਕਿੰਨੀ ਕੁ ਜ਼ਮੀਨ ਚਾਹੀਦੀ ਹੁੰਦੀ, ਉਹਦੇ ਲਈ ਕਿਸ ਤਰੀਕੇ ਦਾ ਰੋਲ ਅਦਾ ਕਰਨਾ ਹੈ, ਕਿਵੇਂ ਜਿਹਦੀ ਜਿਹਦੀ ਜ਼ਮੀਨ ਆ ਉਹਨੂੰ ਪੈਸਾ ਦੇਣਾ ਹੈ, ਮੁਆਵਜ਼ਾ ਦੇਣਾ ਹੈ, ਕੀ ਕਰਨਾ ਹੈ, ਉਹ ਆਪਾਂ ਸਾਰੇ ਬਹਿ ਕੇ, ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ ਇਹ 'ਚ। ਇਹ ਨਹੀਂਗਾ ਵੀ ਜੇ ਲਾਈਨ ਨਿਕਲਣ ਲੱਗਣੀ ਹੈ ਕਿਸੇ ਨੂੰ ਕੋਈ ਤਕਲੀਫ ਆਵੇ, ਇਹ 'ਚ ਕਿਸੇ ਨੂੰ ਤਕਲੀਫ ਨਹੀਂ ਆਉਣ ਦੇਣੀ। ਤੇ ਇਹ ਆਪਣਾ 13 ਜ਼ਿਲ੍ਹੇ ਨੇ ਜਿਹੜੇ 13 ਜ਼ਿਲ੍ਹੇ ਮਾਲਵੇ ਦੇ, ਉਹ ਸਾਰੇ ਆਪਣੀ ਰਾਜਧਾਨੀ ਨਾਲ, ਚੰਡੀਗੜ੍ਹ ਨਾਲ ਜੋੜਨੇ ਆ।
ਕਿਉਂਕਿ ਬਹੁਤ ਵੱਡਾ ਇਹ ਤਰਾਸਦੀ ਆ ਪੰਜਾਬ ਦੀ ਔਰ ਬਾਰ-ਬਾਰ ਪੰਜਾਬ ਦਾ ਨੁਕਸਾਨ ਹੋ ਰਿਹਾ। ਔਰ ਜੇ ਮਤਲਬ ਐਸੇ ਹਾਲਾਤਾਂ ਵਿੱਚ ਜਦੋਂ ਕੇਂਦਰ ਨੇ ਮਤਲਬ ਇਹਨੂੰ ਨਾਜ਼ੁਕ ਹੜ੍ਹਾਂ ਦੇ ਸਥਿਤੀ ਪੀੜਤ ਸੂਬਾ ਐਲਾਨਤਾ ਹੋਵੇ ਤੇ ਜੇ ਅਸੀਂ ਹੁਣ ਵੀ ਪੰਜਾਬ ਲਈ ਕੁਝ ਨਾ ਲੈ ਸਕੇ ਤਾਂ ਇਤਿਹਾਸ ਸਾਨੂੰ ਮਾਫ ਨਹੀਂ ਕਰੇਗਾ। ਸੋ ਇਸ ਲਈ ਇਹ ਪਹਿਲਾਂ ਅਸੀਂ ਇਹਨਾਂ ਨੂੰ ਦੇਖ ਰਹੇ ਹਾਂ, ਜੇ ਇਹਨਾਂ ਨੇ ਨਾ ਕੁਝ ਕੀਤਾ ਤਾਂ ਸਾਡੀ ਪਾਰਟੀ ਜ਼ਰੂਰ ਇਸ ਬਾਰੇ ਯਤਨ ਕਰੇਗੀ।
ਤੁਸੀਂ ਇੰਟਰਸਟੇਟ ਦੀ ਗੱਲ ਕੀਤੀ ਹੈ, ਜਿਵੇਂ ਹਾਂਸੀ ਬਟਾਣਾ ਦੀ ਆਪਾਂ ਗੱਲ ਕਰਦੇ ਹਾਂ, 2006-7 ਵਿੱਚ ਨਿਕਲੀ ਸੀ, ਇਹ ਵੀ ਇੰਟਰਸਟੇਟ ਦਾ ਮਸਲਾ ਸੀ, ਪਰ ਉਸ ਟਾਈਮ ਰੋਕੀ ਨਹੀਂ ਗਈ ਹੈ।
ਨਹੀਂ, ਉਸ ਟਾਈਮ ਤਾਂ ਬੜਾ ਅਸੀਂ ਜ਼ੋਰ ਲਾ ਕੇ, ਧਰਨੇ ਲਾ ਕੇ ਤਾਂ ਹੀ ਤਾਂ ਇਹ ਰੁਕੀ। ਮਤਲਬ ਅਸੀਂ ਇਹਨੂੰ ਪੰਕਚਰ ਨਹੀਂ ਕਰਨ ਦਿੱਤਾ। ਬੇਸ਼ੱਕ ਇਹਨੂੰ ਹਾਂਸੀ ਬਟਾਣਾ ਨਹਿਰ ਭਾਵੇਂ ਪੱਕੀ ਕਰ ਲਈ, ਪਰ ਇਹਨੂੰ ਅਸੀਂ ਸਮਾਣੇ ਦੇ ਲਵੇ ਇਹਨੂੰ ਪੰਕਚਰ ਨਹੀਂ ਕਰਨ ਦਿੱਤਾ, ਇਸ ਬਣਾ 'ਤੇ ਕਿ ਜਿਹੜਾ ਕਾਨੂੰਨ ਆ BBMB ਦਾ, ਉਹਦੇ ਮੁਤਾਬਕ ਰਸਤੇ 'ਚ ਭਾਖੜਾ ਨਹਿਰ ਜਿਹੜੀ ਪੰਕਚਰ ਨਹੀਂ ਹੋ ਸਕਦੀ। ਇਸ ਬਣਾ 'ਤੇ ਅਸੀਂ ਰੋਕਿਆ, ਇਹ ਉਦੋਂ ਦੀ ਰੁਕੀ ਖੜੀ ਆ।
ਜਿਹੜਾ ਘੱਗਰ ਦੀ ਘੱਗਰ ਦੀ ਡਾਫ ਦਾ ਸੰਬੰਧ ਜਿਹੜਾ
ਹਾਂ, ਘੱਗਰ ਦੀ ਡਾਫ ਦੇ ਸੰਬੰਧ 'ਚ ਅਸੀਂ ਟਰਾਈ ਕੀਤੀ ਸੀ, ਕੋਸ਼ਿਸ਼ ਕੀਤੀ ਸੀ, ਪਰ ਉਸ ਸਮੇਂ ਭਾਵੇਂ ਕਿ ਮਤਲਬ ਕੇਂਦਰ 'ਚ ਵੀ ਕਾਂਗਰਸ ਦੀ ਸਰਕਾਰ ਸੀ, ਇੱਥੇ ਵੀ ਸੀ, ਅਸੀਂ ਕੋਸ਼ਿਸ਼ ਕੀਤੀ ਸੀ। ਹਰਿਆਣੇ 'ਚ ਕਾਂਗਰਸ ਦੀ ਸਰਕਾਰ ਹੋਣ ਕਰਕੇ ਇੱਥੇ ਵਾਲਿਆਂ ਨੇ ਬਹੁਤਾ ਜ਼ੋਰ ਨਹੀਂ ਲਾਇਆ, ਉਹ ਕਿਤੇ ਘਾਟ ਰਹਿ ਗਈ। ਕਈ ਗੱਲਾਂ ਸਾਰੀਆਂ ਮਤਲਬ ਉਸ ਟਾਈਮ ਨਹੀਂ ਹੋਈਆਂ, ਪਰ ਜੇ ਹੁਣ ਨਹੀਂ ਹੋਈਆਂ ਤਾਂ ਹੁਣ ਵਾਰ-ਵਾਰ ਸਾਹਮਣੇ ਆ ਰਹੀਆਂ ਨੇ। ਹੁਣ ਤਾਂ ਇਹਨਾਂ ਨੂੰ ਮੇਰਾ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ, ਕਿਉਂਕਿ ਪਿਛਲੇ ਸਮੇਂ ਵਿੱਚ ਕੁਦਰਤੀ ਇਸ ਖਿੱਤੇ 'ਚੋਂ ਤਿੰਨ ਚਾਰ ਮੁੱਖ ਮੰਤਰੀ ਰਹਿ ਲਏ। ਬਾਦਲ ਸਾਹਿਬ ਦਾ ਵੀ ਉਹਨਾਂ ਦੇ ਜਿਹੜੇ ਹੈ ਪਾਰਲੀਮੈਂਟ ਦਾ ਹਲਕਾ ਮਾਨਸਾ ਜ਼ਿਲ੍ਹਾ ਬਠਿੰਡੇ ਦਾ ਪੈਂਦਾ। ਭਗਵੰਤ ਮਾਨ ਜੀ ਆਪ ਸੰਗਰੂਰ ਦੇ ਹੀ ਨੇ, ਲਹਿਰਾ ਗਾਗਾ ਸਭ ਤੋਂ ਵੱਧ ਨੁਕਸਾਨ ਹੁੰਦਾ ਮੋਨਕ ਏਰੀਏ ਦਾ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਰਹੇ, ਉਹਨਾਂ ਦੀ ਧਰਮ ਪਤਨੀ ਬੀਬੀ ਜੀ ਮਹਾਰਾਣੀ ਪ੍ਰਨੀਤ ਕੌਰ MP ਰਹੇ ਇਸ ਇਲਾਕੇ 'ਚੋਂ। ਮਤਲਬ ਕੁਦਰਤੀ ਤੌਰ 'ਤੇ ਮੈਡਮ ਭੱਠਲ ਵੀ CM ਰਹਿ ਲਏ, ਕੁਦਰਤੀ ਚਾਰ ਮੁੱਖ ਮੰਤਰੀ ਇਸ ਖਿੱਤੇ 'ਚ ਰਹਿ ਲਏ। ਮਤਲਬ ਇਹ ਜਿਹੜੀ ਅਹਿਮ ਸਮੱਸਿਆ ਇਹ ਸੌਰਟ ਆਊਟ ਨਹੀਂ ਹੋਈ, ਪਰ ਅਸੀਂ ਕਿਸੇ 'ਤੇ ਦੋਸ਼ ਨਹੀਂ ਲਾਉਣਾ ਚਾਹੁੰਦੇ। ਮੈਂ ਇਹ ਕਹਿਣਾ ਵੀ ਇਹਦੇ 'ਚ ਹੁਣ ਇਹਦਾ ਮਤਲਬ ਵੀ ਸਾਰੇ ਕਿਤੇ ਨਾ ਕਿਤੇ ਸਾਰਿਆਂ ਨੂੰ ਮੌਕਾ ਮਿਲਿਆ ਅਤੇ ਹੁਣ ਤਾਂ ਸਾਰਿਆਂ ਨੂੰ ਇੱਕ ਦੂਜੇ 'ਤੇ ਦੂਸ਼ਣਬਾਜ਼ੀ ਕਰਨ ਦੀ ਥਾਂ, ਇੱਕ ਦੂਜੇ ਨੂੰ 'ਤੇ ਇਲਜ਼ਾਮ ਲਾਉਣ ਦੀ ਥਾਂ, ਇੱਕ ਦੂਜੇ ਦੀਆਂ ਕਮਜ਼ੋਰੀਆਂ ਕੱਢਣ ਦੀ ਥਾਂ ਹੁਣ ਤਾਂ ਉਸਾਰੂ ਹੱਲ ਲੱਭਣ ਦੀ ਲੋੜ ਆ। ਹੁਣ ਤਾਂ ਇੱਕ ਮਤਲਬ ਮੈਂ ਸਮਝਦਾ ਇੱਕ ਦੂਜੇ ਦੀ ਨੁਕਤਾਚੀਨੀ ਕਰਕੇ ਕਰਨ ਦੀ ਥਾਂ ਇਕੱਠੇ ਹੋ ਕੇ ਇੱਕ ਸੁਰਤਾ ਦਿਖਾਉਣ ਦੀ ਲੋੜ ਆ, ਤਾਂ ਕਿ ਅਸੀਂ ਇਸ ਸਮੇਂ ਦਾ ਫਾਇਦਾ ਲੈ ਕੇ ਮਤਲਬ ਪੰਜਾਬ ਨੂੰ ਕੁਛ ਦਿਲਵਾ ਸਕੀਏ। ਦੇਖੋ, ਵੱਡੀ ਗੱਲ ਇਹ ਆ ਵੀ ਜੋ ਪ੍ਰਧਾਨ ਮੰਤਰੀ ਜੀ 1600 ਕਰੋੜ ਰੁਪਏ ਦਾ ਐਲਾਨ ਕਰਕੇ ਗਏ, ਉਹ ਤਾਂ ਬਹੁਤ ਥੋੜ੍ਹਾ, ਉਹ ਤਾਂ ਇੱਕ ਕਿਸਮ ਦਾ ਮਖੌਲ ਸੀ। ਉਹ ਜੋ ਵੱਡਾ ਨੁਕਸਾਨ ਹੋਇਆ ਕੇਂਦਰ ਨੇ ਆਪ ਮੰਨ ਲਿਆ ਵੀ ਅਤੀ ਗੰਭੀਰ ਹੜ੍ਹ ਪੀੜਤ ਸੂਬਾ, ਉਹਦੇ 'ਚ ਫਿਰ ਅਤੀ ਗੰਭੀਰ ਹੜ੍ਹ ਪੀੜਤ ਸੂਬੇ ਨੂੰ ਵੀ 1600 ਕਰੋੜ ਅਤੇ ਹਿਮਾਚਲ ਨੂੰ ਵੀ 1500 ਕਰੋੜ। ਜੋ ਹਿਮਾਚਲ ਅਤੇ ਪੰਜਾਬ ਦਾ ਤਾਂ ਨੁਕਸਾਨ ਕਿਤੇ ਜ਼ਿਆਦਾ। ਪੰਜਾਬ ਦੇ ਕਿਸਾਨ ਨੇ ਤਾਂ 25-25, 30-30 ਹਜ਼ਾਰ ਪ੍ਰਤੀ ਏਕੜ ਪਿੱਛੇ ਖਰਚਾ ਕਰ ਲਿਆ ਫਸਲ 'ਤੇ, ਅਤੇ 50-50 ਹਜ਼ਾਰ ਦੀ ਝੋਨਾ ਨਿਕਲਣਾ ਸੀ ਔਸਤਨ, ਮਤਲਬ ਉਹ ਵੀ ਗਿਆ ਅਤੇ ਖਰਚਾ ਵੀ ਗਿਆ। ਪੰਜਾਬ ਦੀਆਂ ਪ੍ਰਤੀਸ਼ਤ ਤਾਂ ਹੋਰ ਨੇ। ਅਤੇ ਅਸੀਂ ਇਹ ਜ਼ਰੂਰ ਕਿਹਾ ਚਾਹੁੰਦੇ ਹਾਂ ਵੀ ਉਹ ਜਿਵੇਂ ਕਹਿੰਦੇ ਘਰ 'ਚ ਆਈ ਗੰਗਾ 'ਚ ਇਸ਼ਨਾਨ ਕਰਨ ਤੋਂ ਲਾਂਭੇ ਰਹਿ ਗਿਆ ਪੰਜਾਬ, ਕਿਉਂਕਿ ਨਾ ਤਾਂ ਕੋਈ ਸੀਨੀਅਰ ਵਜ਼ੀਰ ਗਿਆ। ਮੁੱਖ ਮੰਤਰੀ ਸਾਹਿਬ ਜੇ ਬਿਮਾਰ ਸੀ ਤਾਂ ਕੋਈ ਸੀਨੀਅਰ ਵਜ਼ੀਰ ਜਾਣਾ ਚਾਹੀਦਾ ਸੀ। ਪਹਿਲੀ ਗੱਲ ਤਾਂ ਜਿਹੜਾ ਵਾਟਰ ਰਿਸੋਰਸ ਮੰਤਰਾਲੇ ਨਾਲ ਸੰਬੰਧਿਤ ਮੰਤਰੀ ਆ, ਉਹੀ ਨਹੀਂ ਗਿਆ। ਦੂਜੀ ਗੱਲ, ਫਾਈਨਾਂਸ ਮਿਨਿਸਟਰ ਨੂੰ ਜਾਣਾ ਚਾਹੀਦਾ ਸੀ। ਅਤੇ ਤਾਂ ਕਿ ਉਹ ਠੀਕ ਹੈ, ਜਿਹੜੇ ਮਾਨਯੋਗ ਮੰਤਰੀ ਗਏ ਉਹਨਾਂ ਨੇ ਪੰਜਾਬ ਦਾ ਕੇਸ ਰੱਖਿਆ, ਪਰ ਪੰਜਾਬ ਦਾ ਕੇਸ ਰੱਖਣ ਲੱਗੇ ਉਲਝ ਗਏ। ਮਤਲਬ ਚੀਫ ਸੈਕਟਰੀ ਸਾਹਿਬ ਨੇ ਹੋਰ ਅੰਕੜੇ ਦੇ ਤੇ, ਮੰਤਰੀਆਂ ਨੇ ਹੋਰ ਦੇ ਤੇ। ਜੇ ਫਾਈਨਾਂਸ ਮਿਨਿਸਟਰ ਖੁਦ ਗਏ ਹੁੰਦੇ ਤਾਂ ਅੰਕੜੇ ਗਲਤ ਨਾ ਰੱਖੇ ਜਾਂਦੇ।
ਆਮ ਆਦਮੀ ਪਾਰਟੀ ਜਿਹੜੇ ਦੋ ਵਜ਼ੀਰ ਗਏ ਨੇ, ਉਹ ਕੰਮ ਦੇ ਨਹੀਂ ਸੀ ਮਤਲਬ?
ਨਹੀਂ, ਵਜ਼ੀਰ ਤਾਂ ਕੰਮ ਦੇ ਸੀ, ਚੰਗੇ ਆ, ਰਿਸਪੈਕਟੇਬਲ ਆ, ਪਰ ਹਰ ਵਜ਼ੀਰ ਨੂੰ ਆਪਣੇ ਆਪਣੇ ਮਹਿਕਮੇ ਦੀ ਪਹਿਚਾਣ ਹੁੰਦੀ ਆ, ਜਾਣਕਾਰੀ ਹੁੰਦੀ ਆ।
ਤੁਸੀਂ ਕਿ ਆਪਣੀ ਰੇਤ ਆਪਣਾ ਮਤਲਬ ਖੇਤ ਦੀ ਜਿਹੜੀ ਗੱਲ ਹੈ ਨਾ ਸ਼ੁਰੂ ਕੀਤੀ ਹੈ ਤੁਸੀਂ, ਤੇ ਇਸ ਆਪਣੇ ਸਾਰੇ 'ਚ ਵਿਚਰੇ ਹੋ ਤੁਸੀਂ। ਕਈ ਕਿਸਾਨਾਂ ਦੇ ਜਿਹੜੇ ਜਿੱਥੋਂ ਢਾਲ ਆਉਂਦਾ ਘੱਗਰ, ਉੱਥੋਂ ਉਹ ਬੰਨ੍ਹ ਵੀ ਤੋੜ ਦਿੰਦਾ ਤੇ ਮਿੱਟੀ ਵੀ ਜਿਹੜੀ ਉਹ ਪੁੱਟ ਦਿੰਦਾ ਖੇਤਾਂ ਦੀ।
ਉਹ ਵੀ ਤਾਂ ਹੋਣਾ ਚਾਹੀਦਾ। ਹੁਣ ਸਾਡੇ ਪਿੰਡ ਹੀ ਕੁਝ ਕਿਸਾਨਾਂ ਨੇ ਜਿਹੜੀ ਮਿੱਟੀ ਪਾਈ ਸੀ ਪਿਛਲੀ ਵਾਰ, 7-8 ਲੱਖ ਦੀ ਮਿੱਟੀ 2-3 ਕਿੱਲਿਆਂ 'ਚ ਪਾਈ ਸੀ।
ਖਾਰ ਕੇ ਲਏ ਜੀ।
ਹਨਾ, ਉਹ ਜਾ ਕੇ ਮੁੱਲ ਮਿੱਟੀ ਮਤਲਬ 15-20 ਕਿਲੋਮੀਟਰ ਤੋਂ ਲੈ ਕੇ ਆਏ ਨੇ ਤੇ ਉਸੇ ਘੱਗਰ ਚੋਂ ਉੱਥੋਂ ਵੀ ਭਰ ਕੇ ਉਹ ਨਾਲ ਹੀ ਪਾ ਸਕਦੇ ਸੀਗੇ। ਵੀ ਜੇ ਇਦਾਂ ਦਾ ਕੋਈ ਹੱਕ ਦਿੱਤਾ ਵੀ ਤੁਸੀਂ ਆਪਣੀ ਰੇਤ ਵੇਚ ਸਕਦੇ ਹੋ, ਤੇ ਜਿੱਥੇ ਇਹੋ ਜਿਹਾ ਨੁਕਸਾਨ ਹੁੰਦਾ ਉੱਥੇ ਭਰਨ ਲਈ ਸਰਕਾਰ ਨੂੰ ਵੀ ਫਾਇਦਾ ਤੇ ਨਾਲ ਇਹਨਾਂ ਨੂੰ ਵੀ ਫਾਇਦਾ ਵੀ
ਇਹ ਤੁਹਾਡਾ ਸੁਝਾਅ ਜਿਹੜਾ ਹੈ ਵੀ ਅਸੀਂ ਇਹ ਚਿੱਠੀ 'ਚ ਪਾਵਾਂਗੇ। ਬਾਕੀ ਇਹ ਗੱਲ ਠੀਕ ਆ ਵੀ ਜਿੱਥੇ ਬਹੁਤ ਸਾਰੇ ਖੇਤ ਸਿਲਟ ਨਾਲ ਭਰ ਗਏ, ਉੱਥੇ ਬਹੁਤ ਸਾਰੇ ਖੇਤਾਂ ਦੀ ਮਿੱਟੀ ਮਤਲਬ ਇਰੋਜ਼ਨ ਹੋ ਗਿਆ, ਖੁਰ ਗਈ। ਜਿੱਥੇ ਖੋਰਾ ਲੱਗ ਗਿਆ, ਉਹਦੀ ਭਰਪਾਈ ਲਈ ਵੀ ਕਿਸਾਨਾਂ ਨੂੰ ਮਤਲਬ ਸਪੋਰਟ ਕਰਨੀ ਚਾਹੀਦੀ ਹੈ।
ਇਸ ਵੇਲੇ ਮੁੱਖ ਮੰਤਰੀ ਸਾਹਿਬ ਹੈਗੇ ਨੇ ਜਿਹੜੇ, ਉਹ ਭਗਵੰਤ ਸਿੰਘ ਮਾਨ ਨੇ। ਜਿਵੇਂ ਸਾਡੇ ਕੈਬਨਿਟ ਮੰਤਰੀ ਜੀ ਨੇ, ਅਸ਼ਵਨੀ ਵੈਸ਼ਨਵ ਜੀ ਨੇ ਇਹ ਗੱਲ ਕਹੀ ਆ ਵੀ ਮੈਂ ਉਹਨਾਂ ਨਾਲ ਟੈਲੀਫੋਨ ਤੇ ਗੱਲ ਵੀ ਕਰੂੰਗਾ, ਮੈਂ ਚਿੱਠੀ ਵੀ ਲਿਖੂੰਗਾ ਤੇ ਚੀਫ ਸੈਕਟਰੀ ਨੂੰ ਸਾਡੇ CRB chairman ਲਿਖਣਗੇ। ਮੈਂ ਆਪ ਪੰਜਾਬ ਖਾਤਰ ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਆਪ ਉਹਨਾਂ ਤੋਂ ਟਾਈਮ ਵੀ ਲਵਾਂਗਾ, ਟਾਈਮ ਪਰ ਉਹ ਦਿੰਦੇ ਨਹੀਂਗੇ। ਮੈਂ ਚੀਫ ਸੈਕਟਰੀ ਉਹਨਾਂ ਤੋਂ ਵੀ ਟਾਈਮ ਲਵਾਂਗਾ। ਭਾਈ ਹੱਥ ਜੋੜ ਕੇ ਇਹ ਪੰਜਾਬ ਖਾਤਰ, ਇਹ ਪੰਜਾਬ ਦਾ ਜਿਹੜਾ ਇਹ 50-60 ਸਾਲ ਦਾ ਜਿਹੜੀ ਇਹ ਜੱਦੋ ਜਹਿਦ ਆ ਆਪਣੇ ਸਾਰੇ, ਤੁਹਾਡਾ ਵੀ ਏਰੀਆ ਆਉਂਦਾ ਏ, ਤੁਹਾਡਾ ਵੀ ਮਾਲਵੇ 'ਚ ਹੀ ਆ, ਤੇ ਇਹਨੂੰ ਚੰਡੀਗੜ੍ਹ ਨਾਲ ਜੋੜਨ ਲਈ ਤੁਹਾਡੀ ਮਦਦ ਦੀ ਲੋੜ ਆ, ਕਿਉਂਕਿ ਤੁਸੀਂ ਲੋਕਾਂ ਨੇ ਇਸ ਵੇਲੇ ਮੁੱਖ ਮੰਤਰੀ ਬਣਾਏ ਹੋ ਤੇ ਤੁਸੀਂ ਸਿਰਫ ਜ਼ਮੀਨ ਅਕਵਾਇਰ ਕਰਾਉਣ ਲਈ, ਮੈਂ ਫੇਰ ਕਹਿਣਾ, ਅੱਜ ਪ੍ਰੋਜੈਕਟ ਪੈਸੇ ਸਭ ਕੁਝ ਸੈਂਕਸ਼ਨ ਹੋ ਕੇ 100% ਜਿਹੜਾ ਏ ਉਹ ਰੇਲਵੇ ਇਹਨੂੰ ਪੂਰਾ ਕਰੇਗੀ, ਚਾਹੇ ਉਹ ਜ਼ਮੀਨ ਦਾ ਹੋਵੇ, ਚਾਹੇ ਉਹ ਟਰੈਕ ਦਾ ਹੋਵੇ, ਚਾਹੇ ਉਹ ਰੇਲਵੇ ਸਟੇਸ਼ਨ ਹੋਣ, ਚਾਹੇ ਵੱਡੇ ਪੁਲ ਹੋਣ, ਚਾਹੇ ਉਹ RUB ਹੋਣ, ROB ਹੋਣ, ਜੋ ਵੀ ਅੰਡਰ ਬ੍ਰਿਜ, ਓਵਰ ਬ੍ਰਿਜ, ਸਭ ਕੁਝ, ਤੇ ਉਹ 'ਚ ਸਟੇਸ਼ਨ ਵੀ ਬਣਨੇ ਆ, ਉਹ 'ਚ ਜੰਕਸ਼ਨ ਵੀ ਬਣਨੇ ਆ। ਅਸੀਂ ਸਾਰਾ ਕੁਝ ਤਕਰੀਬਨ 3 ਸਾਲ ਦੇ ਅੰਦਰ ਅੰਦਰ ਇਹ ਚਾਹੁੰਦੇ ਆ ਵੀ ਇਹ ਪ੍ਰੋਜੈਕਟ ਜਿਹੜਾ ਹੈ ਉਦੋਂ ਵੀ ਛੇਤੀ ਇਹ ਪੂਰਾ ਹੋ ਜੇ। ਪਰ ਹੁਣ ਜ਼ਮੀਨ ਕਿਉਂਕਿ ਐਡਮਿਨਿਸਟ੍ਰੇਸ਼ਨ ਤੁਹਾਡੀ ਆ, ਲੋਕਲ ਡਿਪਟੀ ਕਲੈਕਟਰ, ਤਿੰਨ ਡੀਸੀਆਂ ਦੀ ਲੋੜ ਪੈਣੀ ਆ ਉੱਥੇ ਤੁਹਾਡੇ, ਮੋਹਾਲੀ ਦੇ ਡੀਸੀ ਦੀ, ਫਤਿਹਗੜ੍ਹ ਸਾਹਿਬ ਦੇ ਡੀਸੀ ਦੀ, ਪਟਿਆਲੇ ਦੇ ਡੀਸੀ ਦੀ। ਉਦੋਂ ਬਾਅਦ ਤਿੰਨ ਮੈਂਬਰ ਪਾਰਲੀਮੈਂਟ ਪੈਂਦੇ ਆ ਸੀਟਾਂ ਦੇ। ਸਭ ਤੋਂ ਪਹਿਲਾਂ ਪਟਿਆਲੇ 'ਚ ਆਮ ਆਦਮੀ ਪਾਰਟੀ ਤੋਂ ਜਿਹੜੇ ਕਾਂਗਰਸ 'ਚ ਆਏ ਧਰਮਵੀਰ ਗਾਂਧੀ ਜੀ, ਉਹ ਐਮਪੀ ਪੈਂਦੇ ਆ। ਫਤਿਹਗੜ੍ਹ ਸਾਹਿਬ ਤੋਂ ਜਿਹੜੀ ਜ਼ਮੀਨ ਵਿੱਚ ਆਉਣੀ ਆ, ਉਹ ਅਮਰ ਸਿੰਘ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਪੈਂਦੇ ਆ। ਮੋਹਾਲੀ ਦੇ ਵਿੱਚ ਸਾਡੇ ਕੰਗ ਸਾਹਿਬ ਜਿਹੜੇ ਆ, ਉਹ ਆਮ ਆਦਮੀ ਪਾਰਟੀ ਦੇ ਐਮਪੀ ਪੈਂਦੇ ਆ। ਮੈਂ ਤਿੰਨੋਂ ਮੈਂਬਰ ਪਾਰਲੀਮੈਂਟਾਂ ਨੂੰ ਵੀ ਅੱਜ ਮੈਂ ਆਪ ਲੈਟਰ ਵੀ ਲਿਖੂੰਗਾ, ਬੇਨਤੀ ਵੀ ਕਰੂੰਗਾ ਵੀ ਤੁਸੀਂ ਇਹਨੂੰ ਆਪਣਾ ਪ੍ਰੋਜੈਕਟ ਪੰਜਾਬ ਦਾ, ਕਿਉਂਕਿ ਤੁਸੀਂ ਵੀ ਪੰਜਾਬੀ ਹੋ, ਅੱਜ ਮੁੱਲ ਮੋੜਨ ਦਾ ਸਮਾਂ ਹੈ, ਇਹਦੇ ਵਿੱਚ ਜੋ ਵੀ ਜਿਸ ਤਰੀਕੇ ਨਾਲ ਵੀ ਸਹਿਮਤੀ ਨਾਲ ਸਾਰਿਆਂ ਨਾਲ, ਕਿਉਂਕਿ ਜ਼ਮੀਨ ਬਹੁਤ ਥੋੜੀ ਚਾਹੀਦੀ ਹੈ, ਕਿਉਂਕਿ ਲਾਈਨ ਹੀ ਪਛਣੀ ਹੁੰਦੀ ਹੈ, ਕਿੰਨੀ ਕੁ ਜ਼ਮੀਨ ਚਾਹੀਦੀ ਹੁੰਦੀ, ਉਹਦੇ ਲਈ ਕਿਸ ਤਰੀਕੇ ਦਾ ਰੋਲ ਅਦਾ ਕਰਨਾ ਹੈ, ਕਿਵੇਂ ਜਿਹਦੀ ਜਿਹਦੀ ਜ਼ਮੀਨ ਆ ਉਹਨੂੰ ਪੈਸਾ ਦੇਣਾ ਹੈ, ਮੁਆਵਜ਼ਾ ਦੇਣਾ ਹੈ, ਕੀ ਕਰਨਾ ਹੈ, ਉਹ ਆਪਾਂ ਸਾਰੇ ਬਹਿ ਕੇ, ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ ਇਹ 'ਚ। ਇਹ ਨਹੀਂਗਾ ਵੀ ਜੇ ਲਾਈਨ ਨਿਕਲਣ ਲੱਗਣੀ ਹੈ ਕਿਸੇ ਨੂੰ ਕੋਈ ਤਕਲੀਫ ਆਵੇ, ਇਹ 'ਚ ਕਿਸੇ ਨੂੰ ਤਕਲੀਫ ਨਹੀਂ ਆਉਣ ਦੇਣੀ। ਤੇ ਇਹ ਆਪਣਾ 13 ਜ਼ਿਲ੍ਹੇ ਨੇ ਜਿਹੜੇ 13 ਜ਼ਿਲ੍ਹੇ ਮਾਲਵੇ ਦੇ, ਉਹ ਸਾਰੇ ਆਪਣੀ ਰਾਜਧਾਨੀ ਨਾਲ ਚੰਡੀਗੜ੍ਹ ਨਾਲ ਜੋੜਨੇ ਆ।
ਕਿਉਂਕਿ ਬਹੁਤ ਵੱਡਾ ਇਹ ਤਰਾਸਦੀ ਆ ਪੰਜਾਬ ਦੀ ਔਰ ਬਾਰ-ਬਾਰ ਪੰਜਾਬ ਦਾ ਨੁਕਸਾਨ ਹੋ ਰਿਹਾ। ਔਰ ਜੇ ਮਤਲਬ ਐਸੇ ਹਾਲਾਤਾਂ ਵਿੱਚ ਜਦੋਂ ਕੇਂਦਰ ਨੇ ਮਤਲਬ ਇਹਨੂੰ ਨਾਜ਼ੁਕ ਹੜ੍ਹਾਂ ਦੇ ਸਥਿਤੀ ਪੀੜਤ ਸੂਬਾ ਐਲਾਨਤਾ ਹੋਵੇ ਅਤੇ ਜੇ ਅਸੀਂ ਹੁਣ ਵੀ ਪੰਜਾਬ ਲਈ ਕੁਛ ਨਾ ਲੈ ਸਕੇ ਤਾਂ ਇਤਿਹਾਸ ਸਾਨੂੰ ਮਾਫ ਨਹੀਂ ਕਰੇਗਾ। ਸੋ ਇਸ ਲਈ ਇਹ ਪਹਿਲਾਂ ਅਸੀਂ ਇਹਨਾਂ ਨੂੰ ਦੇਖ ਰਹੇ ਹਾਂ, ਜੇ ਇਹਨਾਂ ਨੇ ਨਾ ਕੁਛ ਕੀਤਾ ਤਾਂ ਸਾਡੀ ਪਾਰਟੀ ਜ਼ਰੂਰ ਇਸ ਬਾਰੇ ਯਤਨ ਕਰੇਗੀ।
ਤੁਸੀਂ ਇੰਟਰਸਟੇਟ ਦੀ ਗੱਲ ਕੀਤੀ ਹੈ, ਜਿਵੇਂ ਹਾਂਸੀ ਬਟਾਣਾ ਦੀ ਆਪਾਂ ਗੱਲ ਕਰਦੇ ਹਾਂ, 2006-7 ਵਿੱਚ ਨਿਕਲੀ ਸੀ, ਇਹ ਵੀ ਇੰਟਰਸਟੇਟ ਦਾ ਮਸਲਾ ਸੀ, ਪਰ ਉਸ ਟਾਈਮ ਰੋਕੀ ਨਹੀਂ ਗਈ ਹੈ।
ਨਹੀਂ, ਉਸ ਟਾਈਮ ਤਾਂ ਬੜਾ ਅਸੀਂ ਜ਼ੋਰ ਲਾ ਕੇ, ਧਰਨੇ ਲਾ ਕੇ ਤਾਂ ਹੀ ਤਾਂ ਇਹ ਰੁਕੀ। ਮਤਲਬ ਅਸੀਂ ਇਹਨੂੰ ਪੰਕਚਰ ਨਹੀਂ ਕਰਨ ਦਿੱਤਾ। ਬੇਸ਼ੱਕ ਇਹਨੂੰ ਹਾਂਸੀ ਬਟਾਣਾ ਨਹਿਰ ਭਾਵੇਂ ਪੱਕੀ ਕਰ ਲਈ, ਪਰ ਇਹਨੂੰ ਅਸੀਂ ਸਮਾਣੇ ਦੇ ਲਵੇ ਇਹਨੂੰ ਪੰਕਚਰ ਨਹੀਂ ਕਰਨ ਦਿੱਤਾ, ਇਸ ਬਣਾ 'ਤੇ ਕਿ ਜਿਹੜਾ ਕਾਨੂੰਨ ਆ BBMB ਦਾ, ਉਹਦੇ ਮੁਤਾਬਕ ਰਸਤੇ 'ਚ ਭਾਖੜਾ ਨਹਿਰ ਜਿਹੜੀ ਪੰਕਚਰ ਨਹੀਂ ਹੋ ਸਕਦੀ। ਇਸ ਬਣਾ 'ਤੇ ਅਸੀਂ ਰੋਕਿਆ, ਇਹ ਉਦੋਂ ਦੀ ਰੁਕੀ ਖੜ੍ਹੀ ਆ।
ਜਿਵੇਂ ਘੱਗਰ ਦੀ ਡਾਫ ਦਾ ਸੰਬੰਧ
ਹਾਂ, ਘੱਗਰ ਦੀ ਡਾਫ ਦੇ ਸੰਬੰਧ 'ਚ ਅਸੀਂ ਟਰਾਈ ਕੀਤੀ ਸੀ, ਕੋਸ਼ਿਸ਼ ਕੀਤੀ ਸੀ, ਪਰ ਉਸ ਸਮੇਂ ਭਾਵੇਂ ਕਿ ਮਤਲਬ ਕੇਂਦਰ 'ਚ ਵੀ ਕਾਂਗਰਸ ਦੀ ਸਰਕਾਰ ਸੀ, ਇੱਥੇ ਵੀ ਸੀ, ਅਸੀਂ ਕੋਸ਼ਿਸ਼ ਕੀਤੀ ਸੀ। ਹਰਿਆਣੇ 'ਚ ਕਾਂਗਰਸ ਦੀ ਸਰਕਾਰ ਹੋਣ ਕਰਕੇ ਇੱਥੇ ਵਾਲਿਆਂ ਨੇ ਬਹੁਤਾ ਜ਼ੋਰ ਨਹੀਂ ਲਾਇਆ, ਉਹ ਕਿਤੇ ਘਾਟ ਰਹਿ ਗਈ। ਕਈ ਗੱਲਾਂ ਸਾਰੀਆਂ ਮਤਲਬ ਉਸ ਟਾਈਮ ਨਹੀਂ ਹੋਈਆਂ, ਪਰ ਜੇ ਹੁਣ ਨਹੀਂ ਹੋਈਆਂ ਤਾਂ ਹੁਣ ਵਾਰ-ਵਾਰ ਸਾਹਮਣੇ ਆ ਰਹੀਆਂ ਨੇ। ਹੁਣ ਤਾਂ ਇਹਨਾਂ ਨੂੰ ਮੇਰਾ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ, ਕਿਉਂਕਿ ਪਿਛਲੇ ਸਮੇਂ ਵਿੱਚ ਕੁਦਰਤੀ ਇਸ ਖਿੱਤੇ 'ਚੋਂ 3-4 ਮੁੱਖ ਮੰਤਰੀ ਰਹਿ ਲਏ। ਬਾਦਲ ਸਾਹਿਬ ਦਾ ਵੀ ਉਹਨਾਂ ਦੇ ਜਿਹੜੇ ਹੈ ਪਾਰਲੀਮੈਂਟ ਦਾ ਹਲਕਾ ਮਾਨਸਾ ਜ਼ਿਲ੍ਹਾ ਬਠਿੰਡੇ ਦਾ ਪੈਂਦਾ, ਭਗਵੰਤ ਮਾਨ ਜੀ ਆਪ ਸੰਗਰੂਰ ਦੇ ਹੀ ਨੇ, ਲਹਿਰਾ ਗਾਗਾ ਸਭ ਤੋਂ ਵੱਧ ਨੁਕਸਾਨ ਹੁੰਦਾ ਮੋਨਕ ਏਰੀਏ ਦਾ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਰਹੇ, ਉਹਨਾਂ ਦੀ ਧਰਮ ਪਤਨੀ ਬੀਬੀ ਜੀ ਮਹਾਰਾਣੀ ਪ੍ਰਨੀਤ ਕੌਰ ਐਮਪੀ ਰਹੇ ਇਸ ਇਲਾਕੇ 'ਚੋਂ। ਮਤਲਬ ਕੁਦਰਤੀ ਤੌਰ 'ਤੇ ਮੈਡਮ ਭੱਠਲ ਵੀ ਸੀਐਮ ਰਹਿ ਲਏ, ਕੁਦਰਤੀ ਚਾਰ ਮੁੱਖ ਮੰਤਰੀ ਇਸ ਖਿੱਤੇ 'ਚ ਰਹਿ ਲਏ। ਮਤਲਬ ਇਹ ਜਿਹੜੀ ਅਹਿਮ ਸਮੱਸਿਆ ਇਹ ਸੌਰਟ ਆਊਟ ਨਹੀਂ ਹੋਈ, ਪਰ ਅਸੀਂ ਕਿਸੇ 'ਤੇ ਦੋਸ਼ ਨਹੀਂ ਲਾਉਣਾ ਚਾਹੁੰਦੇ। ਮੈਂ ਇਹ ਕਹਿਣਾ ਵੀ ਇਹਦੇ 'ਚ ਹੁਣ ਇਹਦਾ ਮਤਲਬ ਵੀ ਸਾਰੇ ਕਿਤੇ ਨਾ ਕਿਤੇ ਸਾਰਿਆਂ ਨੂੰ ਮੌਕਾ ਮਿਲਿਆ ਅਤੇ ਹੁਣ ਤਾਂ ਸਾਰਿਆਂ ਨੂੰ ਇੱਕ ਦੂਜੇ 'ਤੇ ਦੂਸ਼ਣਬਾਜ਼ੀ ਕਰਨ ਦੀ ਥਾਂ, ਇੱਕ ਦੂਜੇ ਨੂੰ 'ਤੇ ਇਲਜ਼ਾਮ ਲਾਉਣ ਦੀ ਥਾਂ, ਇੱਕ ਦੂਜੇ ਦੀਆਂ ਕਮਜ਼ੋਰੀਆਂ ਕੱਢਣ ਦੀ ਥਾਂ ਹੁਣ ਤਾਂ ਉਸਾਰੂ ਹੱਲ ਲੱਭਣ ਦੀ ਲੋੜ ਆ। ਹੁਣ ਤਾਂ ਇੱਕ ਮਤਲਬ ਮੈਂ ਸਮਝਦਾ ਇੱਕ ਦੂਜੇ ਦੀ ਨੁਕਤਾਚੀਨੀ ਕਰਕੇ ਕਰਨ ਦੀ ਥਾਂ ਇਕੱਠੇ ਹੋ ਕੇ ਇੱਕ ਸੁਰਤਾ ਦਿਖਾਉਣ ਦੀ ਲੋੜ ਆ, ਤਾਂ ਕਿ ਅਸੀਂ ਇਸ ਸਮੇਂ ਦਾ ਫਾਇਦਾ ਲੈ ਕੇ ਮਤਲਬ ਪੰਜਾਬ ਨੂੰ ਕੁਛ ਦਿਲਵਾ ਸਕੀਏ। ਦੇਖੋ, ਵੱਡੀ ਗੱਲ ਇਹ ਆ ਵੀ ਜੋ ਪ੍ਰਧਾਨ ਮੰਤਰੀ ਜੀ 1600 ਕਰੋੜ ਰੁਪਏ ਦਾ ਐਲਾਨ ਕਰਕੇ ਗਏ, ਉਹ ਤਾਂ ਬਹੁਤ ਥੋੜ੍ਹਾ, ਉਹ ਤਾਂ ਇੱਕ ਕਿਸਮ ਦਾ ਮਖੌਲ।